ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਆਪਣੇ ਚੈਨਲ ਦੀਆਂ ਕਹਾਣੀਆਂ ਪਸੰਦ ਆਉਂਦੀਆਂ ਨੇ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਿਆ ਕਰੋ। ਰਮਨ ਤੇ ਉਹਦਾ ਭਰਾ ਗਗਨ ਦੋਨੋਂ ਭੈਣ ਭਰਾ ਇਕੱਠੇ ਸਕੂਲ ਜਾਂਦੇ ਸੀ। ਗਗਨ ਵੱਡਾ ਸੀ ਤੇ ਰਮਨ ਛੋਟੀ ਸੀ। ਰਮਨ ਨੇ ਜਦੋਂ 10ਵੀਂ ਪਾਸ ਕੀਤੀ ਤਾਂ ਉਹਨੇ ਕਿਹਾ ਕਿ ਮੈਂ ਅੱਗੇ ਪੜ੍ਹਨਾ, ਪਰ ਉਹਦੇ ਪਾਪਾ ਕਹਿੰਦੇ ਵੀ ਨਹੀਂ ਪੁੱਤ, ਆਪਣੇ ਪਿੰਡ ਦੇ ਵਿੱਚ 10 ਤੱਕ ਸਕੂਲ ਆ, ਇਸ ਤੋਂ ਬਾਅਦ ਮੈਂ ਤੈਨੂੰ ਨਹੀਂ ਪੜ੍ਹਾ ਸਕਦਾ। ਰਮਨ ਦੇ ਪਾਪਾ ਨੇ ਉਹਦੇ ਭਰਾ ਨੂੰ ਸ਼ਹਿਰ ਪੜ੍ਹਨ ਲਾ ਦਿੱਤਾ ਤੇ ਰਮਨ ਘਰੇ ਰਹਿ ਕੇ ਆਪਣਾ ਦਾਜ ਦਹੇਜ ਦਾ ਸਮਾਨ ਤਿਆਰ ਕਰਨ ਲੱਗ ਗਈ। ਜਿਵੇਂ ਅਕਸਰ ਪਹਿਲਾਂ ਪਿੰਡਾਂ ਦੇ ਵਿੱਚ ਹੁੰਦਾ ਸੀ ਕਿ ਕੁੜੀਆਂ ਨੂੰ 10 ਜਾਂ 12 ਪੜ੍ਹਾਇਆ ਜਾਂਦਾ ਸੀ, ਉਸ ਤੋਂ ਬਾਅਦ ਉਹਨਾਂ ਨੂੰ ਘਰ ਦੇ ਕੰਮ ਸਿਖਾਏ ਜਾਂਦੇ ਸੀ। ਅਗਲੇ ਸਾਲ ਰਮਨ ਵਾਸਤੇ ਇੱਕ ਰਿਸ਼ਤਾ ਆਇਆ। ਮੁੰਡੇ ਨੂੰ 8-9 ਕਿੱਲੇ ਜ਼ਮੀਨ ਦੇ ਆਉਂਦੇ ਸੀ, ਵਧੀਆ ਘਰ-ਬਾਰ ਸੀ। ਤੇ ਰਮਨ ਦੇ ਪਾਪਾ ਨੂੰ ਇਹ ਲੱਗਿਆ ਕਿ ਚਲੋ ਅੱਜ ਨਹੀਂ ਤਾਂ ਕੱਲ੍ਹ ਕੁੜੀ ਵਿਆਹੁਣੀ ਆ, ਵੀ ਚੰਗੇ ਰਿਸ਼ਤੇ ਕਿਹੜਾ ਰੋਜ਼-ਰੋਜ਼ ਆਉਂਦੇ ਆ। ਤੇ ਉਹਨੇ ਬਹੁਤੀ ਪੁੱਛ ਪੜਤਾਲ ਨਹੀਂ ਕੀਤੀ ਕਿਉਂਕਿ ਰਿਸ਼ਤੇਦਾਰੀ ਦੇ ਵਿੱਚੋਂ ਹੀ ਕਿਸੇ ਨੇ ਰਿਸ਼ਤਾ ਕਰਵਾਇਆ ਸੀ ਤੇ ਰਮਨ ਦਾ ਵਿਆਹ ਕਰ ਦਿੱਤਾ। ਰਮਨ ਵਿਆਹ ਕੇ ਸਹੁਰੇ ਘਰ ਚਲੀ ਗਈ। ਜਦੋਂ ਰਮਨ ਸਹੁਰੇ ਘਰ ਗਈ ਤਾਂ ਉਹਨੂੰ ਹੌਲੀ-ਹੌਲੀ ਪਤਾ ਲੱਗਿਆ ਵੀ ਉਹਦੇ ਘਰ ਵਾਲੇ ਨੂੰ ਸ਼ਰਾਬ ਪੀਣ ਦੀ ਆਦਤ ਆ। ਚਲੋ ਉਹ ਪਹਿਲਾਂ ਕੋਈ ਜ਼ਿਆਦਾ ਨਾ ਬੋਲਦੀ ਕਿਉਂਕਿ ਬਹੁਤ ਨਰਮ ਸੁਭਾਅ ਦੀ ਕੁੜੀ ਸੀ ਉਹ। ਉਹ ਆਪਣੀ ਸੱਸ ਨਾਲ ਕੰਮ ਧੰਦੇ ਕਰਦੀ ਤੇ ਸ਼ਾਮ ਨੂੰ ਉਹਦੇ ਘਰ ਵਾਲਾ ਸ਼ਰਾਬ ਪੀ ਕੇ ਘਰ ਆਉਂਦਾ ਤੇ ਦਿਨੇ ਅਕਸਰ ਉਹ ਘਰੇ ਨਹੀਂ ਹੁੰਦਾ ਸੀ। ਥੋੜ੍ਹਾ ਟਾਈਮ ਤਾਂ ਉਹ ਚੁੱਪ ਰਹੀ, ਫਿਰ ਹੌਲੀ-ਹੌਲੀ ਹਨਾ ਕਿੰਨਾ ਕੁ ਕੋਈ ਸਬਰ ਰੱਖਦਾ, ਰੱਖ ਵੀ ਨਹੀਂ ਸਕਦਾ ਜਦੋਂ ਪਾਣੀ ਕਹਿੰਦੇ ਆ ਸਿਰ ਤੋਂ ਉੱਪਰ ਲੰਘਣ ਲੱਗ ਜਾਵੇ। ਤੇ ਉਹ ਆਪਣੀ ਸੱਸ ਨੂੰ ਕਹਿਣ ਲੱਗੀ ਵੀ ਮੰਮੀ, ਤੁਸੀਂ ਆਪਣੇ ਪੁੱਤ ਨੂੰ ਸਮਝਾਇਆ ਕਰੋ ਵੀ ਕਬੀਲਦਾਰੀ ਆ ਜਿਹੜੀ ਇਸ ਤੋਂ ਬਾਅਦ ਵਧੂਗੀ ਹਨਾ, ਤੇ ਵੀ ਇਹ ਸ਼ਰਾਬ ਪੀਂਦੇ ਆ, ਵੀ ਸ਼ਰਾਬ ਪੀਣ ਦੀ ਆਦਤ ਮਾੜੀ ਆ। ਤਾਂ ਉਹਦੀ ਮਾਂ ਕਹਿ ਦਿੰਦੀ ਕਿ ਤੂੰ ਕੋਈ ਜ਼ਿਆਦਾ ਨਹੀਂ ਵੱਡੀ ਆਈ, ਮੈਂ ਉਹਦੀ ਮਾਂ, ਮੈਨੂੰ ਪਤਾ, ਜਿੰਨਾ ਬੰਦੇ ਨੂੰ ਟੋਕਾਂਗੇ ਉਨੀ ਵੱਧ ਪੀਣਗੇ, ਤੂੰ ਨਾ ਆਪਣੀ ਸਿਆਣਪ ਆਪਣੇ ਕੋਲ ਰੱਖ। ਹੁਣ ਰਮਨ ਨੂੰ ਪਤਾ ਲੱਗ ਗਿਆ ਸੀ ਵੀ ਉਹਦੀ ਸੱਸ ਆ ਜਿਹੜੀ ਉਹਦਾ ਕਦੇ ਸਾਥ ਨਹੀਂ ਦੇਊ। ਉਹ ਹੌਲੀ-ਹੌਲੀ ਆਪਣੇ ਘਰ ਵਾਲੇ ਨੂੰ ਟੋਕਣ ਲੱਗ ਗਈ। ਉਹਦੇ ਘਰ ਵਾਲਾ ਸ਼ੁਰੂ 'ਚ ਤਾਂ ਉਹਦੀ ਗੱਲ ਸੁਣ ਲੈਂਦਾ ਸੀ ਤੇ ਇੱਕ ਕੰਨ ਵਿੱਚ ਪਾ ਕੇ ਦੂਜੇ ਵਿੱਚ ਦੀ ਕੱਢ ਦਿੰਦਾ ਸੀ, ਪਰ ਜਦੋਂ ਰਮਨ ਨੇ ਜ਼ਿਆਦਾ ਟੋਕਣਾ ਸ਼ੁਰੂ ਕੀਤਾ ਤਾਂ ਰਮਨ ਦੇ ਘਰ ਵਾਲੇ ਨੇ ਉਹਨੂੰ ਕੁੱਟਣਾ ਮਾਰਨਾ ਸ਼ੁਰੂ ਕਰ ਦਿੱਤਾ। ਚਲੋ ਰਮਨ ਸੀ ਜਿਹੜੀ ਸਹਾਰਦੀ ਸੀ, ਉਹਨੂੰ ਐਂ ਸੀ ਵੀ ਚਲੋ ਸ਼ਰਾਬ ਪੀਤੀ 'ਚ ਨਹੀਂ ਪਤਾ ਲੱਗਦਾ ਵੀ ਬੰਦੇ ਨੂੰ ਗੁੱਸਾ ਆ ਜਾਂਦਾ। ਉਹ ਸੋਚਦੀ ਆ ਵੀ ਮੈਂ ਇਹਨੂੰ ਟੋਕਦੀ ਨਹੀਂ। ਉਹ ਰੋਕਣਾ ਟੋਕਣਾ ਛੱਡ ਦਿੰਦੀ ਆ ਤੇ ਘਰ ਦੇ ਕੰਮਾਂ ਦੇ ਵਿੱਚ ਲੱਗੀ ਰਹਿੰਦੀ ਆ। ਵਿਆਹ ਤੋਂ ਸਾਲ ਕੁ ਬਾਅਦ ਰਮਨ ਦੀ ਕੁੱਖ ਹਰੀ ਹੁੰਦੀ ਆ ਤੇ ਉਹਨੂੰ ਖੁਸ਼ੀ ਹੁੰਦੀ ਆ ਕਿ ਚਲੋ ਹੁਣ ਨਵਾਂ ਜੀ ਆਊਗਾ, ਆਪੇ ਜ਼ਿੰਮੇਵਾਰੀ ਪਊਗੀ ਇਹਦੇ ਸਿਰ ਤੇ ਤੇ ਆਪੇ ਹਟ ਜੂਗਾ ਸ਼ਰਾਬ ਪੀਣੋਂ।
9 ਮਹੀਨਿਆਂ ਬਾਅਦ ਰਮਨ ਦੀ ਕੁੱਖੋਂ ਇੱਕ ਬੇਟੀ ਦਾ ਜਨਮ ਹੁੰਦਾ। ਜਦੋਂ ਰਮਨ ਦੀ ਬੇਟੀ ਹੁੰਦੀ ਆ ਤਾਂ ਉਹਦੀ ਸੱਸ ਤੇ ਉਹਦੇ ਘਰ ਵਾਲੇ ਨੂੰ ਇਹ ਗੱਲ ਚੰਗੀ ਨਹੀਂ ਲੱਗਦੀ, ਕਿਉਂਕਿ ਉਹਨਾਂ ਨੂੰ ਐਂ ਸੀ ਵੀ ਸਾਡੇ ਪੁੱਤ ਹੋਵੇ। ਰਮਨ ਦੀ ਸੱਸ ਅਕਸਰ ਕਹਿੰਦੀ ਰਹਿੰਦੀ ਸੀ ਕਿ ਕਰਮਾਂ ਵਾਲੀਆਂ ਹੁੰਦੀਆਂ ਉਹ ਬੁੜੀਆਂ ਜਿਹੜੀਆਂ ਪਹਿਲਾਂ ਪੋਤੇ ਦਾ ਮੂੰਹ ਵੇਖਦੀਆਂ ਨੇ। ਰਮਨ ਸੀ ਜਿਹੜੀ ਉਹ ਚੁੱਪ ਕਰ ਜਾਂਦੀ ਸੀ, ਕਿਉਂਕਿ ਉਹਨੂੰ ਪਤਾ ਸੀ ਵੀ ਇਹ ਤਾਂ ਕੁਦਰਤ ਦੀ ਦਾਤ ਆ, ਹਨਾ, ਜੋ ਹੋਣਾ ਉਹੀ ਹੋਣਾ। ਰਮਨ ਦੀ ਬੇਟੀ ਹੋਣ ਤੋਂ ਬਾਅਦ ਉਹਦੇ ਘਰ ਵਾਲੇ ਨੇ ਹੋਰ ਵੀ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ। ਪਹਿਲਾਂ ਉਹ ਦਿਨੇ ਘਰ ਨਹੀਂ ਆਉਂਦਾ ਸੀ, ਹੁਣ ਉਹ ਕਈ ਕਈ ਵਾਰ ਰਾਤ ਨੂੰ ਵੀ ਘਰ ਨਾ ਆਉਂਦਾ। ਜਦੋਂ ਰਮਨ ਨੂੰ ਐਂ ਲੱਗਿਆ ਵੀ ਇਹ ਤਾਂ ਕੰਮ ਆ ਜਿਹੜਾ ਖਰਾਬ ਹੁੰਦਾ ਜਾਂਦਾ, ਵੀ ਹੁਣ ਬੇਟੀ ਵੀ ਹੋ ਗਈ ਹਨਾ, ਵੀ ਇਹਨੇ ਤਾਂ ਵੀ ਕੁੜੀ ਦੀ ਜ਼ਿੰਦਗੀ ਖਰਾਬ ਕਰ ਦੇਣੀ ਆ, ਸ਼ਰਾਬ ਪੀ ਪੀ ਕੇ ਵੀ ਇਹ ਤਾਂ ਸਾਰਾ ਘਰ ਤਬਾਹ ਕਰ ਦੂ। ਚਲੋ ਆਪਣੇ ਘਰ ਵਾਲੇ ਨੂੰ ਟੋਕ ਦਿੰਦੀ, ਅੜਨ ਲੱਗ ਗਈ ਉਹਦੇ ਮੂਹਰੇ ਤੇ ਉਹਦੇ ਘਰ ਵਾਲਾ ਉਹਦੀ ਹੋਰ ਵੀ ਕੁੱਟਮਾਰ ਕਰਦਾ। ਕੁੜੀ ਹੋਣ ਤੋਂ ਬਾਅਦ ਰਮਨ ਦੇ ਘਰ ਵਾਲੇ ਨੇ ਉਹਨੂੰ 2-3 ਵਾਰ ਇੰਨਾ ਭੈੜਾ ਕੁੱਟਿਆ ਤੇ ਕੁੱਟ ਕੇ ਉਹਨੂੰ ਪੇਕੇ ਘਰ ਛੱਡ ਆਉਂਦਾ। ਪਰ ਰਮਨ ਸੀ ਜਿਹੜੀ ਉਹ ਵਿਚਾਰੀ ਫੇਰ ਹਨਾ ਥੋੜੇ ਟਾਈਮ ਬਾਅਦ ਆਪੇ ਸਹੁਰੇ ਘਰ ਆ ਜਾਂਦੀ, ਕਿਉਂਕਿ ਉਹਨੂੰ ਪਤਾ ਸੀ ਵੀ ਸਹੁਰੇ ਘਰ ਹੀ ਮੇਰਾ ਗੁਜ਼ਾਰਾ ਹੋਣਾ। ਜਦੋਂ ਹੁਣ ਰਮਨ ਦੇ ਘਰ ਵਾਲਾ ਸ਼ਰਾਬ ਜ਼ਿਆਦਾ ਪੀਣ ਲੱਗ ਗਿਆ ਤੇ ਉਹ ਕਈ ਵਾਰੀ ਦਿਨੇ ਵੀ ਪੀਣ ਲੱਗ ਜਾਂਦਾ ਤੇ ਉਹਨੇ ਆਪਣੀ ਜਿਹੜੀ ਪੈਲੀ ਵੇਚਣੀ ਸ਼ੁਰੂ ਕਰਤੀ। ਜਦੋਂ ਰਮਨ ਨੂੰ ਇਸ ਗੱਲ ਦਾ ਪਤਾ ਲੱਗਿਆ ਤੇ ਉਹਨੇ ਆਪਣੇ ਮੰਮੀ ਪਾਪਾ ਕੋਲ ਗੱਲ ਕੀਤੀ। ਉਹਦੇ ਮੰਮੀ ਪਾਪਾ ਵਿਚੋਲੇ ਨੂੰ ਲੈ ਕੇ ਆਏ। ਚਲੋ ਪਿੰਡ ਦੀ ਪੰਚਾਇਤ ਦੇ ਸਿਆਣੇ ਬੰਦੇ ਸੱਦੇ ਗਏ ਤੇ ਕਿਹਾ ਗਿਆ ਵੀ ਭਾਈ ਐਂ ਨਹੀਂ ਤੇਰਾ ਟਾਈਮ ਪਾਸ ਹੋਣਾ, ਵੀ 8 ਕਿੱਲਿਆਂ ਤੇ ਰਿਸ਼ਤਾ ਹੋਇਆ ਸੀ, ਵੀ 2-3 ਕਿੱਲੇ ਤਾਂ ਤੂੰ ਵੇਚ ਕੇ ਖਾ ਗਿਆ, ਵੀ ਐਂ ਤਾਂ ਨਹੀਂ ਠੀਕ ਹੋਣਾ। ਤਾਂ ਜਿਹੜਾ ਰਮਨ ਦੇ ਘਰ ਵਾਲਾ ਉਹ ਉਹਨਾਂ ਨੂੰ ਕਹਿੰਦਾ ਕਿ ਜੇ ਤੁਸੀਂ ਆਪਣੀ ਕੁੜੀ ਲੈ ਜਾਣੀ ਆ ਲੈ ਜਾਓ, ਵੀ ਮੈਂ ਤਾਂ ਐਂ ਪੀਊਂ, ਤੁਹਾਨੂੰ ਕੀ ਮਤਲਬ ਆ ਟੋਕਣ ਦਾ, ਮੈਂ ਕਿਹੜਾ ਤੁਹਾਡੇ ਘਰ ਜਾ ਕੇ ਪੀਨਾ ਗਾ। ਜਦੋਂ ਇਦਾਂ ਬੋਲਿਆ, ਚਲੋ ਰਮਨ ਆਪਣੇ ਪੇਕਿਆਂ ਨੂੰ ਕਹਿੰਦੀ ਆ ਕਿ ਤੁਸੀਂ ਇਸ ਘਰ ਦੇ ਮਾਮਲੇ 'ਚ ਨਾ ਹੀ ਆਓ, ਵੀ ਜੋ ਮੇਰੀ ਕਿਸਮਤ ਦੇ ਵਿੱਚ ਲਿਖਿਆ ਹੋ ਜੂ। ਉਹਨੂੰ ਇਹ ਸੀ ਵੀ ਅੱਜ ਨਹੀਂ ਤਾਂ ਸਵੇਰ ਹਟੂਗਾ ਕਦੇ ਤਾਂ। ਪਰ ਹੌਲੀ ਹੌਲੀ ਰਮਨ ਦੇ ਘਰ ਵਾਲੇ ਦੀਆਂ ਆਦਤਾਂ ਵਿਗੜਨੀਆਂ ਸ਼ੁਰੂ ਹੋ ਗਈਆਂ। ਉਹ ਬਾਹਰ ਔਰਤਾਂ ਕੋਲ ਤੁਰਿਆ ਫਿਰਦਾ ਤੇ ਆਪਣਾ ਘਰ ਸੀ ਜਿਹੜਾ ਬਾਹਰ ਖਵਾਈ ਜਾਂਦਾ ਸੀ। ਹੁਣ ਔਰਤਾਂ ਜਿਹੜੀਆਂ ਇੱਕ ਗੱਲ ਤਾਂ ਮਨਜ਼ੂਰ ਕਰ ਲੈਂਦੀਆਂ ਕਿ ਚਲੋ ਜੇ ਉਹਦੇ ਘਰ ਵਾਲਾ ਸ਼ਰਾਬੀ ਕਬਾਬੀ ਆ ਜਾਂ ਕੰਮ ਨਹੀਂ ਕਰਦਾ, ਉਹਦੇ ਨਾਲ ਐਡਜਸਟ ਕਰ ਲੈਂਦੀਆਂ। ਪਰ ਜਦੋਂ ਇੱਕ ਔਰਤ ਨੂੰ ਇਹ ਪਤਾ ਲੱਗਦਾ ਵੀ ਉਹਦਾ ਪਤੀ ਉਹਦੇ ਹਿੱਸੇ ਦਾ ਪਿਆਰ ਵੰਡ ਰਿਹਾ, ਉਹਦੇ ਹੱਕ ਆ ਜਿਹੜੇ ਬਾਹਰ ਕਿਸੇ ਨੂੰ ਖਵਾ ਰਿਹਾ, ਤਾਂ ਇਹ ਕਿਸੇ ਤੋਂ ਵੀ ਬਰਦਾਸ਼ਤ ਨਹੀਂ ਹੁੰਦਾ। ਹੁਣ ਰਮਨ ਸੀ ਜਿਹੜੀ ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਸੀ ਕਿ ਤੁਸੀਂ ਆਪਣੀਆਂ ਆਦਤਾਂ ਤੋਂ ਬਾਜ਼ ਆ ਜਾਓ, ਵੀ ਨਹੀਂ ਮੈਂ ਰਹਿਣਾ ਨੀਗਾ। ਉਹ ਕਹਿੰਦਾ ਸੀ ਮੈਂ ਚਾਹੁੰਦੀ ਨਹੀਂ ਤੈਨੂੰ ਰੱਖਣਾ, ਤੂੰ ਜਾ। ਤੇ ਚਲੋ ਰਮਨ ਆ ਜਿਹੜੀ ਉਹ ਗੁੱਸੇ ਹੋ ਕੇ ਪੇਕੇ ਚਲੀ ਜਾਂਦੀ ਆ। ਪੇਕੇ ਗਈ ਨੂੰ ਉਹਨੂੰ 6-7 ਮਹੀਨੇ ਹੋ ਜਾਂਦੇ ਆ ਤੇ ਉਹਦੇ ਘਰ ਵਾਲੇ ਨੇ ਉਹਨੂੰ ਇੱਕ ਵਾਰ ਵੀ ਲੈਣ ਨਹੀਂ ਗਿਆ, ਨਾ ਹੀ ਉਹਦੀ ਸੱਸ ਗਈ। ਤੇ ਹੁਣ ਰਮਨ ਸੀ ਜਿਹੜੀ ਪੇਕੇ ਘਰ ਲੋਕਾਂ ਨੂੰ ਵੀ ਚੁੱਭਣ ਲੱਗ ਗਈ ਸੀ, ਆਂਢ ਗੁਆਂਢ ਵੀ ਗੱਲਾਂ ਕਰਦਾ, ਰਿਸ਼ਤੇਦਾਰ ਵੀ, ਵੀ ਤੁਸੀਂ ਕੁੜੀ ਆ ਜਿਹੜੀ ਬਿਠਾ ਰੱਖੀ ਹੈਗੀ, ਇੱਕ ਗਾਂਹ ਇਹਦੇ ਕੁੜੀ ਆ, ਤੁਹਾਡੀ ਤਾਂ ਆਪਦੀ ਕਬੀਲਦਾਰੀ ਇਹੋ ਜਿਹੀ ਆ, ਤੁਸੀਂ ਇਹਦਾ ਕਿੱਥੋਂ ਵੇਲਾ ਪੂਰਾ ਕਰ ਦੋਗੇ। ਤੇ ਰਮਨ ਦੇ ਮੰਮੀ ਪਾਪਾ ਨੂੰ ਵੀ ਇਹ ਗੱਲ ਹੋਣ ਲੱਗੀ ਵੀ ਸਾਡਾ ਤਾਂ ਇਹ ਨਹੀਂ ਪਤਾ ਅਸੀਂ ਕਦੋਂ ਅੱਖਾਂ ਮੀਚ ਜਾਈਏ, ਵੀ ਫਿਰ ਹਨਾ ਭਰਾ ਭਰਜਾਈ ਤੇ ਇਹ ਬੋਝ ਬਣ ਜੂਗੀ, ਵੀ ਸਭ ਦੀ ਆਪਦੀ ਕਬੀਲਦਾਰੀ ਆ। ਤੇ ਉਹ ਨਹੀਂ ਚਾਹੁੰਦੇ ਸੀ ਕਿ ਇਹਨਾਂ ਦੇ ਰਿਸ਼ਤੇ 'ਚ ਫਰਕ ਪਵੇ। ਚਲੋ ਉਹ ਸਮਝਾ ਬੁਝਾ ਕੇ ਰਮਨ ਨੂੰ ਉਹਦੇ ਸਹੁਰੇ ਘਰ ਤੋਰ ਦਿੰਦੇ ਆ। ਜਦੋਂ ਉਹ ਸਹੁਰੇ ਘਰ ਜਾਂਦੀ ਆ ਤਾਂ ਉਸ ਤੋਂ ਬਾਅਦ ਰਮਨ ਦੀ ਸੱਸ ਆ ਜਿਹੜੀ, ਉਹ ਆਪਣੀ ਪੋਤੀ ਦਾ ਬਹੁਤਾ ਪਿਆਰ ਜਿਹਾ ਕਰਨ ਲੱਗ ਜਾਂਦੀ ਆ ਤੇ ਉਹ ਰਮਨ ਨੂੰ ਕਹਿਣ ਲੱਗ ਜਾਂਦੀ ਆ ਕਿ ਤੂੰ ਕੁੜੀ ਨੂੰ ਮੇਰੇ ਕੋਲ ਛੱਡ ਦਿਆ ਕਰ। ਦਿਨੇ ਨੂੰ ਵੀ ਉਹ ਕੁੜੀ ਨੂੰ ਲੈ ਕੇ ਕਦੇ ਕਿਧਰੇ ਚਲੀ ਗਈ, ਕਦੇ ਕਿਧਰੇ। ਹੁਣ ਤਾਂ ਰਮਨ ਦੀ ਸੱਸ ਉਹਦੀ ਕੁੜੀ ਨੂੰ ਲੈ ਕੇ ਰਿਸ਼ਤੇਦਾਰੀ 'ਚ ਵੀ ਚਲੀ ਜਾਂਦੀ ਤੇ ਕਿੰਨੇ ਕਿੰਨੇ ਦਿਨ ਨਾ ਮੁੜਦੀ। ਰਮਨ ਨੂੰ ਇਹ ਸੀ ਵੀ ਸ਼ਾਇਦ ਮੇਰੀ ਸੱਸ ਆਪਦੀ ਪੋਤੀ ਨੂੰ ਪਿਆਰ ਕਰਦੀ ਆ, ਪਰ ਉਹਨੂੰ ਇਹ ਨਹੀਂ ਪਤਾ ਸੀ ਵੀ ਉਹਦੀ ਸੱਸ ਆ ਜਿਹੜੀ ਉਹਨੂੰ ਹੌਲੀ-ਹੌਲੀ ਉਹਦੀ ਧੀ ਤੋਂ ਦੂਰ ਕਰ ਰਹੀ ਆ। ਤੇ ਇੱਕ ਦਿਨ ਉਹਨਾਂ ਦੇ ਘਰ ਦੇ ਵਿੱਚ ਕਾਫੀ ਹੰਗਾਮਾ ਹੋਇਆ, ਦੋਨਾਂ ਜੀਆਂ ਦੀ ਲੜਾਈ ਹੋ ਗਈ ਤੇ ਰਮਨ ਦੇ ਘਰ ਵਾਲੇ ਨੇ ਬਾਂਹ ਫੜ ਕੇ ਉਹਨੂੰ ਘਰੋਂ ਬਾਹਰ ਕੱਢਤਾ ਤੇ ਉਹਨੂੰ ਕਹਿੰਦਾ, ਅੱਜ ਤੋਂ ਬਾਅਦ ਤੂੰ ਇਸ ਘਰ ਵੱਲ ਮੂੰਹ ਕਰਕੇ ਵੀ ਨਾ ਦੇਖੀਂ, ਹੁਣ ਤਾਂ ਬਸ ਮੈਂ ਤੈਨੂੰ ਤਲਾਕ ਹੀ ਦੇਣਾ। ਇਹ ਗੱਲ ਸੁਣ ਕੇ ਰਮਨ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹ ਕਹਿੰਦੀ ਵੀ ਤੁਸੀਂ ਇਹ ਕੀ ਗੱਲ ਕਰ ਰਹੇ ਹੋ, ਵੀ ਐਂ ਤਲਾਕ ਹੋਣੇ ਸੌਖੇ ਹੈਗੇ, ਵੀ ਸਾਰੀ ਇੱਜ਼ਤ ਮੈਂ ਤੁਹਾਡੇ ਨਾਂ ਲਾਤੀ ਹਨਾ, ਇੱਕ ਕੁੜੀ ਦੀ ਮੈਂ ਮਾਂ ਬਣ ਗਈ, ਮੈਂ ਆਪਣੀ ਜ਼ਿੰਦਗੀ ਦੇ 3-4 ਸਾਲ ਤੁਹਾਡੇ ਲੇਖੇ ਲਾਏ ਆ ਤੇ ਹੁਣ ਤੁਸੀਂ ਮੈਨੂੰ ਬਾਂਹ ਫੜ ਕੇ ਬਾਹਰ ਕੱਢਦੇ ਹੋ। ਉਹ ਕਹਿੰਦਾ ਵੀ ਜ਼ਿਆਦਾ ਜ਼ਬਾਨ ਨਾ ਚਲਾ, ਇਸ ਘਰ ਦੇ ਦਰਵਾਜ਼ੇ ਤੇਰੇ ਲਈ ਹਮੇਸ਼ਾ ਹਮੇਸ਼ਾ ਲਈ ਬੰਦ ਆ। ਫਿਰ ਉਹ ਕਹਿੰਦੀ ਵੀ ਮੈਂ ਆਪਦੀ ਧੀ ਬਿਨਾਂ ਨਹੀਂ ਜਾਂਦੀ, ਪਰ ਉਹਦੀ ਸੱਸ ਕਹਿੰਦੀ ਧੀ ਦੀ ਕੀ ਤੂੰ ਕੀ ਲੱਗਦੀ ਆ, ਤੂੰ ਜਾ, ਕੁੜੀ ਨਹੀਂ ਅਸੀਂ ਆਪਣੀ ਦਿੰਦੇ। ਕਿਉਂਕਿ ਉਹਨਾਂ ਨੂੰ ਇਹ ਸੀ ਵੀ ਉਹ ਕੁੜੀ ਦੇ ਨਾਂ ਤੇ ਜ਼ਮੀਨ ਜਾਂ ਘਰ ਦੇ ਵਿੱਚੋਂ ਹਿੱਸਾ ਮੰਗੂਗੀ। ਚਲੋ ਰਮਨ ਆ ਜਿਹੜੀ ਉਹ ਆਪਣੇ ਪੇਕਿਆਂ ਦੀ ਬੱਸ ਚੜ੍ਹ ਜਾਂਦੀ ਆ ਤੇ ਜਦੋਂ ਉਹ ਆਪਣੇ ਪੇਕੇ ਘਰ ਜਾਂਦੀ ਆ, ਉਹਦੇ ਮਾਂ-ਪਿਓ ਆਪਣੀ ਧੀ ਨੂੰ ਇਸ ਹਾਲਤ ਦੇ ਵਿੱਚ ਦੇਖ ਕੇ ਡਰ ਜਾਂਦੇ ਆ ਤੇ ਉਹਨੂੰ ਕਹਿੰਦੇ ਆ ਕਿ ਪੁੱਤ ਤੂੰ ਇਕੱਲੀ ਕਿਵੇਂ ਆਈ ਆ, ਵੀ ਨਾਲੇ ਤੇਰੀ ਆਹ ਕੀ ਹਾਲਤ ਹੋਈ ਆ, ਵੀ ਕੁੜੀ ਕਿਉਂ ਨਹੀਂ ਆਈ? ਤਾਂ ਰਮਨ ਰੋ ਰੋ ਕੇ ਆਪਣੀ ਸਾਰੀ ਕਹਾਣੀ ਆਪਣੇ ਮਾਪਿਆਂ ਨੂੰ ਦੱਸਦੀ ਆ। ਤਾਂ ਉਹਦੇ ਮਾਪੇ ਕਹਿੰਦੇ ਵੀ ਬਸ ਪੁੱਤ ਹੋਰ ਨਹੀਂ, ਹੁਣ ਇਸ ਤੋਂ ਬਾਅਦ ਆਪਾਂ ਕੀ ਬਰਦਾਸ਼ਤ ਕਰਾਂਗੇ, ਵੀ ਉਹਨੇ ਬੰਦੇ ਨੇ ਸੁਧਰਨਾ ਨਹੀਂ, ਵੀ ਜੇ ਉਹ ਤਲਾਕ ਚਾਹੁੰਦਾ ਤਾਂ ਤਲਾਕ ਹੀ ਹੋਊ। ਚਲੋ 15-20 ਦਿਨਾਂ ਦੇ ਵਿੱਚ ਹੀ ਰਮਨ ਦੇ ਮੰਮੀ ਪਾਪਾ ਵੀ ਇਹ ਫੈਸਲਾ ਲੈਂਦੇ ਆ, ਪੰਚਾਇਤ ਇਕੱਠੀ ਕਰਦੇ ਆ ਤੇ ਦੋਨਾਂ ਜੀਆਂ ਦਾ ਤਲਾਕ ਹੋ ਜਾਂਦਾ। ਤਲਾਕ ਤੋਂ ਬਾਅਦ ਰਮਨ ਆਪਣੀ ਬੇਟੀ ਦੀ ਮੰਗ ਕਰਦੀ ਆ, ਪਰ ਰਮਨ ਦੇ ਘਰ ਵਾਲਾ ਤੇ ਉਹਦੀ ਸੱਸ ਆ ਜਿਹੜੀ ਬੇਟੀ ਨਹੀਂ ਦਿੰਦੇ। ਤੇ ਰਮਨ ਦੇ ਮਾਂ-ਪਿਓ ਵੀ ਉਹਨੂੰ ਕਹਿ ਦਿੰਦੇ ਆ ਕਿ ਕੋਈ ਨਾ ਪੁੱਤ, ਤੂੰ ਬੇਟੀ ਕਰਾਉਣੀ ਵੀ ਕੀ ਆ, ਕਿਉਂਕਿ ਅਸੀਂ ਤੈਨੂੰ ਇੱਥੇ ਤਾਂ ਰੱਖ ਨਹੀਂ ਸਕਦੇ, ਤੇਰਾ ਅੱਗੇ ਕਿਤੇ ਵਿਆਹ ਕਰਾਂਗੇ ਵੀ ਫਿਰ ਅਗਲੇ ਨੇ ਬੇਟੀ ਨੂੰ ਨਾ ਅਪਣਾਇਆ। ਚਲੋ ਰਮਨ ਆ ਜਿਹੜੀ ਆਪਣੀ ਬੇਟੀ ਬਿਨਾਂ ਰਹਿਣਾ ਤਾਂ ਨਹੀਂ ਚਾਹੁੰਦੀ ਸੀ, ਪਰ ਕੁੜੀਆਂ ਮਜਬੂਰ ਹੁੰਦੀਆਂ, ਉਹਨਾਂ ਤੇ ਫੈਸਲੇ ਥੋਪੇ ਜਾਂਦੇ ਆ ਤੇ ਰਮਨ ਤੇ ਵੀ ਇਹ ਫੈਸਲਾ ਥੋਪਿਆ ਗਿਆ ਸੀ। ਹਾਂ, 20-22 ਕੁ ਦਿਨਾਂ ਬਾਅਦ ਰਮਨ ਦਾ ਦੂਸਰੀ ਥਾਂ ਰਿਸ਼ਤਾ ਕਰ ਦਿੱਤਾ। ਉੱਥੇ ਜਿੱਥੇ ਰਿਸ਼ਤਾ ਕੀਤਾ ਉਸ ਮੁੰਡੇ ਦੇ ਘਰ ਵਾਲੀ ਦੀ ਪਹਿਲਾਂ ਮੌਤ ਹੋਈ ਵੀ ਸੀ ਤੇ ਉਹਦਾ ਮਤਲਬ ਥੋੜ੍ਹਾ ਜਿਹਾ ਹੈਂਡੀਕੈਪ ਸੀ, ਲੰਗ ਮਾਰ ਕੇ ਤੁਰਦਾ ਸੀ, ਪਰ ਪਰਿਵਾਰ ਨਰਮ ਸੀ, ਜ਼ਮੀਨ ਉਹਨਾਂ ਦੇ 2 ਕੁ ਕਿੱਲੇ ਸੀ। ਜਦੋਂ ਰਮਨ ਆਪਣੇ ਸਹੁਰੇ ਘਰ ਜਾਂਦੀ ਆ ਤੇ ਉਹ ਵੇਖਦੀ ਆ ਵੀ ਉਹਦੀ ਸੱਸ ਦਾ ਸੁਭਾਅ ਬਹੁਤ ਨਰਮ ਆ ਤੇ ਉਹਦੇ ਘਰ ਵਾਲੇ ਦਾ ਸੁਭਾਅ ਵੀ ਨਰਮ ਆ। ਚਲੋ ਰਮਨ ਤਾਂ ਹਨਾ ਜਿਵੇਂ ਪਹਿਲਾਂ ਰਹਿੰਦੀ ਸੀ ਆਪਦੇ ਸਹੁਰੇ ਘਰ, ਇੱਥੇ ਵੀ ਉਵੇਂ ਹੀ ਰਹਿੰਦੀ ਆ, ਕੰਮ ਧੰਦੇ ਕਰਦੀ ਆ, ਆਪਣੇ ਘਰ ਵਾਲੇ ਨਾਲ ਮਿਹਨਤ ਕਰਦੀ ਆ। ਹੁਣ ਰਮਨ ਆ ਜਿਹੜੀ ਉਹ ਆਪਣੀ ਬੇਟੀ ਨੂੰ ਭੁੱਲ ਨਹੀਂ ਸਕਦੀ ਹੁੰਦੀ। ਉਹ ਵਾਰ-ਵਾਰ ਆਪਣੀ ਸੱਸ ਕੋਲ ਤੇ ਆਪਣੇ ਦੂਜੇ ਘਰ ਵਾਲੇ ਕੋਲ ਆਪਣੀ ਕੁੜੀ ਦੀਆਂ ਗੱਲਾਂ ਕਰਦੀ ਆ, ਰੋਂਦੀ ਰਹਿੰਦੀ ਆ। ਤਾਂ ਰਮਨ ਦੀ ਸੱਸ ਕਹਿੰਦੀ ਵੀ ਧੀਏ, ਤੂੰ ਹੀ ਇਸ ਘਰ ਦੀ ਧੀ ਆ ਤੇ ਤੂੰ ਹੀ ਨੂੰਹ ਆ, ਵੀ ਤੈਨੂੰ ਮੈਂ ਉਦਾਸ ਨਹੀਂ ਵੇਖ ਸਕਦੀ। ਵੇਖ, ਜੇ ਤੇਰਾ ਆਪਦੀ ਧੀ ਬਿਨਾਂ ਨਹੀਂ ਜੀ ਲੱਗਦਾ, ਤੂੰ ਆਪਣੇ ਸਹੁਰਿਆਂ ਤੋਂ ਪਤਾ ਕਰ ਲੈ, ਜੇ ਉਹ ਤੈਨੂੰ ਦੇ ਦੇਣਗੇ ਤਾਂ। ਉਹ ਕਹਿੰਦੀ ਵੀ ਬੀਜੀ, ਉਹ ਨਹੀਂ ਦਿੰਦੇ, ਵੀ ਜੇ ਉਹਨਾਂ ਨੇ ਦੇਣੀ ਹੁੰਦੀ ਪਹਿਲਾਂ ਹੀ ਦੇ ਦਿੰਦੇ। ਪਰ ਫਿਰ ਵੀ ਉਹ ਆਪਣੇ ਪਿਓ ਨੂੰ ਸੁਨੇਹਾ ਲਾਉਂਦੀ ਆ, ਕਹਿੰਦੀ ਆ ਕਿ ਇੱਕ ਵਾਰ ਮੇਰੇ ਸਹੁਰਿਆਂ ਨੂੰ ਪੁੱਛ ਲਾ। ਤੇ ਉਹਦੇ ਡੈਡੀ ਜਦੋਂ ਉਹਦੇ ਸਹੁਰਿਆਂ ਨਾਲ ਸੰਪਰਕ ਕਰਦੇ ਆ ਕਿਸੇ ਰਾਹੀਂ, ਤਾਂ ਉਹ ਸਾਫ਼ ਮੁੱਕਰ ਜਾਂਦੇ ਆ ਕਿ ਅਸੀਂ ਆਪਣੀ ਧੀ ਨਹੀਂ ਦੇਣੀ। ਤਾਂ ਫਿਰ ਰਮਨ ਦੇ ਮੰਮੀ ਪਾਪਾ ਉਹਨੂੰ ਸਮਝਾਉਂਦੇ ਆ ਕਿ ਪੁੱਤ, ਤੂੰ ਆਪਣੇ ਘਰ ਵਸਾ, ਕੋਈ ਗੱਲ ਨਹੀਂ, ਰੱਬ ਤੇਰੀ ਸੁਣੂਗਾ, ਵੀ ਜਦੋਂ ਤੇਰੇ ਆਪਣਾ ਬੱਚਾ ਹੋ ਗਿਆ ਤੂੰ ਭੁੱਲ ਜੇਗੀ। ਦੇਖ, ਜਿਹੜੀ ਗੱਲ ਦਾ ਅਸੀਂ ਕੋਈ ਹੱਲ ਨਹੀਂ ਕਰ ਸਕਦੇ, ਉਹਦਾ ਚਿੰਤਾ ਕਰਨ ਦਾ ਕੋਈ ਫਾਇਦਾ ਨਹੀਂ। ਤੇ ਰਮਨ ਦੇ ਮੰਮੀ ਪਾਪਾ ਉਹਨੂੰ ਕਹਿੰਦੇ ਵੀ ਤੂੰ ਕੋਈ ਕੰਮ ਧੰਦਾ ਕਰ ਲਿਆ ਕਰ, ਉਹਦੇ ਨਾਲ ਤੇਰਾ ਮਨ ਲੱਗਿਆ ਰਹੂ। ਚਲੋ ਰਮਨ ਆ ਜਿਹੜੀ, ਉਹ ਵੈਸੇ ਵੀ ਹੱਥ ਦੀ ਸਚਿਆਰੀ ਸੀ ਤੇ ਉਹਨੂੰ ਥੋੜ੍ਹੀ ਬਹੁਤੀ ਸਿਲਾਈ ਆਉਂਦੀ ਸੀ ਤੇ ਥੋੜ੍ਹੀ ਬਹੁਤੀ ਉਹਨੇ ਹੋਰ ਸਿੱਖ ਲਈ। ਤੇ ਉਸ ਤੋਂ ਬਾਅਦ ਉਹ ਕੱਪੜੇ ਸਿਲਾਈ ਕਰਨ ਲੱਗ ਜਾਂਦੀ ਆ। ਹੋਰ ਹਨਾ ਕੁੜੀਆਂ ਜਿਹੜੀਆਂ ਆਂਢ ਗੁਆਂਢ ਦੀਆਂ ਉਹਦੇ ਕੋਲੇ ਆਉਣ ਲੱਗ ਜਾਂਦੀਆਂ, ਉਹ ਤੋਂ ਕੱਪੜੇ ਸਿੱਖ ਲੈਂਦੀਆਂ ਨੇ। ਤੇ ਉਹ ਫਿਰ ਨਾ ਇੱਕ ਕਮਰੇ ਦੇ ਵਿੱਚ ਬੈਠੀਆਂ ਕੱਪੜੇ ਕੁੱਪੜੇ ਸਿਉਂਦੀਆਂ ਰਹਿੰਦੀਆਂ। ਇੰਨੇ ਨਾਲ ਰਮਨ ਦਾ ਦਿਲ ਲੱਗਣ ਲੱਗ ਜਾਂਦਾ। 6 ਮਹੀਨਿਆਂ ਬਾਅਦ ਰਮਨ ਆ ਜਿਹੜੀ ਉਹ ਪ੍ਰੈਗਨੈਂਟ ਹੋ ਜਾਂਦੀ ਆ। ਉਹਦੀ ਸੱਸ ਤੇ ਉਹਦੇ ਘਰ ਵਾਲਾ ਬਹੁਤ ਖੁਸ਼ ਹੁੰਦੇ ਆ ਤੇ 9 ਮਹੀਨਿਆਂ ਬਾਅਦ ਰਮਨ ਦੀ ਕੁੱਖੋਂ ਇੱਕ ਬਹੁਤ ਸੋਹਣੇ ਬੇਟੇ ਦਾ ਜਨਮ ਹੁੰਦਾ। ਜਦੋਂ ਰਮਨ ਦੇ ਬੇਟਾ ਹੋ ਗਿਆ ਤਾਂ ਉਹ ਹੌਲੀ-ਹੌਲੀ ਆਪਣੀ ਬੇਟੀ ਨੂੰ ਭੁੱਲਣਾ ਸ਼ੁਰੂ ਹੋ ਗਈ, ਜਾਂ ਕਹਿ ਲਓ ਵੀ ਉਹ ਆਪਣੇ ਬੱਚੇ ਦੇ ਵਿੱਚ ਇੰਨੀ ਬਿਜੀ ਹੋ ਗਈ ਵੀ ਹੁਣ ਉਹਨੂੰ ਆਪਣੀ ਬੇਟੀ ਦੀ ਇੰਨੀ ਯਾਦ ਨਹੀਂ ਆਉਂਦੀ ਸੀ। ਵੈਸੇ ਵੀ ਕਈ ਸਾਲ ਹੋ ਗਏ ਸੀ ਉਹ ਆਪਣੀ ਬੇਟੀ ਬਿਨਾਂ ਰਹਿ ਰਹੀ ਸੀ। ਕਹਿੰਦੇ ਇਨਸਾਨ ਦੀਆਂ ਚੰਗੀਆਂ ਚਾਹੇ ਕੌੜੀਆਂ ਯਾਦਾਂ ਜਿਹੜੀਆਂ ਉਹ ਸਮੇਂ ਦੇ ਨਾਲ ਨਾਲ ਜਦੋਂ ਉਹ ਪਿੱਛੇ ਛੱਡ ਦਿੰਦੇ ਆ ਤਾਂ ਉਹ ਦਿਮਾਗ ਦੇ ਵਿੱਚੋਂ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ। ਮਤਲਬ ਦਿਮਾਗ ਚੋਂ ਨਹੀਂ ਨਿਕਲਦੀਆਂ, ਪਰ ਫਿਰ ਵੀ ਉਹਨਾਂ ਬਿਨਾਂ ਅਸੀਂ ਜੀਣਾ ਸਿੱਖ ਲੈਂਦੇ ਹਾਂ ਤੇ ਅਸੀਂ ਆਪਣੇ ਆਉਣ ਵਾਲੇ ਸਮੇਂ ਦੀ ਕਦਰ ਕਰਦੇ ਹਾਂ। ਰਮਨ ਵੀ ਚਲੋ ਆਪਣੇ ਵਧੀਆ ਫਿਊਚਰ ਨੂੰ ਲੈ ਕੇ ਹਨਾ, ਆਪਣੇ ਬੱਚੇ ਦੇ ਵਧੀਆ ਫਿਊਚਰ ਨੂੰ ਲੈ ਕੇ ਮਿਹਨਤ ਕਰਦੀ ਤੇ ਉਹਦੇ ਘਰ ਵਾਲਾ ਖੇਤਾਂ ਦੇ ਵਿੱਚ ਕੰਮ ਕਰਦਾ। ਮਤਲਬ ਉਹਨਾਂ ਦੋਨਾਂ ਨੇ ਇੰਨੀ ਮਿਹਨਤ ਕੀਤੀ, ਜਦੋਂ ਰਮਨ ਵਿਆਹ ਕੇ ਇਸ ਘਰੇ ਆਈ ਤਾਂ ਇਹਨਾਂ ਦੇ ਘਰ ਦੇ ਜਿਵੇਂ ਭਾਗ ਹੀ ਖੁੱਲ੍ਹ ਗਏ। ਉਹਨਾਂ ਨੇ ਨਾ 2 ਸਾਲਾਂ ਦੇ ਵਿੱਚ 1 ਕਿੱਲਾ ਜ਼ਮੀਨ ਦਾ ਲੈ ਲਿਆ ਤੇ ਰਮਨ ਦੀ ਸੱਸ ਨਾ ਉਹਨੂੰ ਇੰਨਾ ਪਿਆਰ ਕਰਦੀ, ਕਹਿੰਦੀ ਧੀਏ, ਤੂੰ ਸਾਡੇ ਘਰ ਦੀ ਨਾ ਕਿਸਮਤ ਜਗਾਤੀ, ਵੀ ਜਦੋਂ ਦੀ ਤੂੰ ਆਈ ਆ ਤੇਰੇ ਘਰ ਆਉਣ ਨਾਲ ਬਰਕਤ ਆ ਗਈ, ਵੀ ਆਪਾਂ 1 ਕਿੱਲਾ ਜ਼ਮੀਨ ਦਾ ਲੈ ਲਿਆ। ਤੇ ਉਹ ਕਹਿੰਦੀ ਵੀ ਮੇਰੇ ਆਉਣ ਨਾਲ ਨਹੀਂ ਹੋਇਆ ਬੀਜੀ, ਇਹ ਮਿਹਨਤ ਆ, ਮਿਹਨਤ ਤੇ ਪਿਆਰ ਆ। ਜਿਸ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਮਿਹਨਤ ਤੇ ਪਰਿਵਾਰ ਦੇ ਵਿੱਚ ਪਿਆਰ ਹੋਵੇ ਨਾ, ਤੇ ਉਹ ਘਰ ਨੂੰ ਬਰਕਤਾਂ ਆਉਂਦੀਆਂ ਹੀ ਆ, ਰੌਣਕਾਂ ਲੱਗਦੀਆਂ ਹੀ ਆ। ਚਲੋ ਉਹਨੂੰ ਵੀ ਹੌਸਲਾ ਹੁੰਦਾ, ਉਹ ਹੋਰ ਸਿਲਾਈ ਕਰਦੀ, ਦਿਨ ਰਾਤ ਮਿਹਨਤ ਕਰਦੀ ਤੇ ਉਹਦੇ ਘਰ ਵਾਲਾ ਵੀ ਦਿਨ ਰਾਤ ਖੇਤਾਂ ਦੇ ਵਿੱਚ ਕੰਮ ਕਰਦਾ। ਇਸੇ ਤਰ੍ਹਾਂ ਕਰਕੇ ਉਹ ਸਾਲ ਬਾਅਦ 1 ਕਿੱਲਾ ਜ਼ਮੀਨ ਦਾ ਬਣਾ ਲੈਂਦੇ ਸੀਗੇ। ਰਮਨ ਦਾ ਬੇਟਾ ਜਿਹੜਾ ਉਹ ਵੱਡਾ ਹੋਣਾ ਸ਼ੁਰੂ ਹੋ ਗਿਆ ਤੇ ਉਹਨਾਂ ਨੇ ਪੜ੍ਹਨ ਲਾਤਾ।
ਇਸੇ ਤਰ੍ਹਾਂ ਸਮਾਂ ਗੁਜ਼ਰਦਾ ਗਿਆ, ਵਧੀਆ ਹੱਸਦੇ ਖੇਡਦੇ, ਤੇ ਜਿਹੜੀ ਰਮਨ ਦੀ ਸੱਸ ਆ ਉਹ ਬਿਮਾਰ ਹੋ ਜਾਂਦੀ ਆ, ਮੰਜੇ ਤੇ ਪੈ ਜਾਂਦੀ ਆ। ਰਮਨ ਆਪਣੀ ਸੱਸ ਦੀ ਬਹੁਤ ਸੰਭਾਲ ਕਰਦੀ ਆ, ਬਹੁਤ ਸੇਵਾ ਕਰਦੀ ਆ। ਰਮਨ ਦੀਆਂ ਗੱਲਾਂ ਸਾਰੇ ਪਿੰਡ ਦੇ ਵਿੱਚ ਹੁੰਦੀਆਂ ਵੀ ਕਿੰਨੀ ਸਿਆਣੀ ਤੇ ਸਚਿਆਰੀ ਧੀ ਆ, ਵੀ ਇਹਦਾ ਮਤਲਬ ਪਹਿਲਾਂ ਵਾਲੇ ਸਹੁਰਿਆਂ ਨੂੰ ਰੱਖਣੀ ਨਹੀਂ ਆਈ। ਵੀ ਨਹੀਂ, ਅਗਲਾ ਅਕਸਰ ਕਹਿ ਦਿੰਦਾ ਕਿ ਨੂੰਹ ਮਾੜੀ ਆ, ਵੀ ਇਹ ਤਾਂ ਇੰਨੀ ਚੰਗੀ ਆ, ਵੀ ਜੇ ਇੱਥੇ ਚੰਗੀ ਆ ਤਾਂ ਇਹਦਾ ਮਤਲਬ ਉੱਥੇ ਵੀ ਚੰਗੀ ਸੀ। ਬਹੁਤ ਸਾਰੇ ਘਰਾਂ ਦੀਆਂ ਔਰਤਾਂ ਆਪਣੀਆਂ ਕੁੜੀਆਂ ਨੂੰ ਰਮਨ ਕੋਲ ਛੱਡ ਕੇ ਜਾਂਦੀਆਂ ਵੀ ਇਹਨਾਂ ਨੂੰ ਕੰਮ ਸਿਖਾ ਦੇ, ਇਹਨਾਂ ਨੂੰ ਸਿਲਾਈ ਕਢਾਈ ਸਿਖਾ ਦੇ। ਰਮਨ ਦੇ ਘਰੇ ਰੌਣਕ ਲੱਗੀ ਰਹਿੰਦੀ। ਰਮਨ ਆਪਣੇ ਬੇਟੇ ਨੂੰ ਵਧੀਆ ਪੜ੍ਹਾਉਂਦੀ, ਵਧੀਆ ਉਹਦਾ ਖਿਆਲ ਰੱਖਦੀ ਤੇ ਸਮਾਂ ਗੁਜ਼ਰਦਾ ਗਿਆ। ਰਮਨ ਦੇ ਬੇਟੇ ਨੇ ਪਲੱਸ 2 ਕਰ ਲਈ ਤੇ ਪਲੱਸ 2 ਕਰਨ ਤੋਂ ਬਾਅਦ ਉਹ ਕਹਿੰਦਾ ਵੀ ਮੈਂ ਬਾਹਰ ਜਾਣਾ, ਤੇ ਉਹਦਾ ਬੇਟਾ ਆਈਲੈਟਸ ਕਰਨ ਲੱਗ ਜਾਂਦਾ। ਰਮਨ ਦੇ ਬੇਟੇ ਨੇ 2-3 ਵਾਰ ਆਈਲੈਟਸ ਦਾ ਪੇਪਰ ਦਿੱਤਾ, ਪਰ ਉਹ ਤੋਂ ਕਲੀਅਰ ਨਾ ਹੋਇਆ ਕਿਉਂਕਿ ਉਹਨੂੰ ਇੰਗਲਿਸ਼ ਘੱਟ ਆਉਂਦੀ ਸੀ। ਉਸ ਤੋਂ ਬਾਅਦ ਉਹ ਆਪਣੀ ਮਾਂ ਨੂੰ ਕਹਿੰਦਾ ਵੀ ਮਾਂ, ਮੈਂ ਜਾਣਾ ਤਾਂ ਬਾਹਰ ਹੀ ਆ। ਤੇ ਰਮਨ ਕਹਿੰਦੀ ਆ ਕਿ ਦੇਖੋ ਵੀ ਹੁਣ ਬਾਹਰ ਜਾਣ ਦਾ ਤਾਂ ਇੱਕੋ ਹੀ ਤਰੀਕਾ, ਜਾਂ ਫਿਰ ਐਂ ਕਰਦੇ ਆ, ਆਪਾਂ ਕੋਈ ਆਈਲੈਟਸ ਵਾਲੀ ਕੁੜੀ ਲੱਭ ਲੈਂਦੇ ਆ ਜਿਹਦੇ ਬੈਂਡ ਆਏ ਹੋਏ, ਗਰੀਬ ਘਰ ਦੀ, ਆਪਾਂ ਖਰਚ ਕਰ ਦਾਂਗੇ, ਉਹਦੇ ਨਾਲ ਤੂੰ ਬਾਹਰ ਚਲਾ ਜਾਈਂ। ਤੇ ਰਮਨ ਦੇ ਬੇਟੇ ਨੂੰ ਇਹ ਗੱਲ ਠੀਕ ਲੱਗਦੀ ਆ। ਰਮਨ ਆਪਣੇ ਘਰ ਵਾਲੇ ਨਾਲ ਰਾਏ ਕਰਦੀ ਆ ਤੇ ਉਹ ਕਹਿੰਦਾ ਵੀ ਠੀਕ ਹੈ। ਰਮਨ ਦੀ ਸੱਸ ਆ ਜਿਹੜੀ ਉਸ ਟਾਈਮ ਕਾਫੀ ਬਿਮਾਰ ਹੁੰਦੀ ਆ, ਉਹਨੂੰ ਇੰਨਾ ਪਤਾ ਨਹੀਂ ਹੁੰਦਾ, ਪਰ ਫਿਰ ਵੀ ਰਮਨ ਆ ਜਿਹੜੀ ਆਪਣੀ ਸੱਸ ਦੀ ਰਾਏ ਲੈਂਦੀ ਆ। ਉਹ ਕਹਿੰਦੀ ਵੀ ਪੁੱਤ, ਜਿਹੜੇ ਤੂੰ ਹੁਣ ਤੱਕ ਫੈਸਲੇ ਲਏ ਆ ਵਧੀਆ ਹੀ ਲਏ ਆ, ਵੀ ਮੈਨੂੰ ਕੋਈ ਇਤਰਾਜ਼ ਨਹੀਂ। ਚਲੋ ਰਮਨ ਆਪਣੇ ਘਰ ਵਾਲੇ ਨੂੰ ਕਹਿ ਕੇ ਅਖਬਾਰ ਦੇ ਵਿੱਚ ਇਸ਼ਤਿਹਾਰ ਦੇ ਦਿੰਦੀ ਆ ਤੇ ਰਮਨ ਦੇ ਘਰ ਵਾਲੇ ਨੂੰ ਦੂਜੇ ਦਿਨ ਹੀ ਫੋਨ ਆਉਂਦਾ। ਫੋਨ ਆਉਂਦਾ ਕਿ ਇੱਕ ਭਾਈ ਸਾਡੀ ਕੁੜੀ ਆ, ਉਹਦੇ 7.5 ਬੈਂਡ ਆਏ ਆ, ਪਰ ਅਸੀਂ ਗਰੀਬ ਆ, ਅਸੀਂ ਪੈਸਾ ਨਹੀਂ ਲਾ ਸਕਦੇ, ਵੀ ਜੇ ਤੁਸੀਂ ਕਹੋ ਤਾਂ। ਤਾਂ ਰਮਨ ਦੇ ਘਰ ਵਾਲਾ ਕਹਿੰਦਾ ਵੀ ਹਾਂ, ਅਸੀਂ ਇਸ਼ਤਿਹਾਰ ਤਾਂ ਹੀ ਦਿੱਤਾ। ਤੇ ਉਹਨਾਂ ਨਾਲ ਨਾ ਐਤਵਾਰ ਦਾ ਦਿਨ ਆ ਜਿਹੜਾ ਉਹ ਮੁਕੱਰਰ ਹੋ ਜਾਂਦਾ ਕਿ ਐਤਵਾਰ ਨੂੰ ਅਸੀਂ ਘਰ-ਬਾਰ ਦੇਖਣ ਆਵਾਂਗੇ ਤੇ ਬਹਿ ਕੇ ਸਾਰੀ ਗੱਲ ਕਰ ਲਾਂਗੇ। ਤੇ ਰਮਨ ਵੀ ਖੁਸ਼ ਹੁੰਦੀ ਆ, ਉਹ ਘਰ ਦੇ ਵਿੱਚ ਸਾਰੀ ਤਿਆਰੀ ਕਰਦੀ ਆ। ਤੇ ਐਤਵਾਰ ਨੂੰ ਸਵੇਰੇ ਹੀ ਰਮਨ ਦੇ ਭਰਾ ਦਾ ਫੋਨ ਆ ਜਾਂਦਾ ਕਿ ਡੈਡੀ ਜ਼ਿਆਦਾ ਬਿਮਾਰ ਨੇ, ਵੀ ਤੈਨੂੰ ਆਉਣਾ ਪਊ, ਤੈਨੂੰ ਯਾਦ ਕਰਦੇ ਆ। ਤਾਂ ਰਮਨ ਕਹਿੰਦੀ ਆ ਕਿ ਅੱਜ ਤਾਂ ਸਾਡੇ ਘਰੇ ਰਿਸ਼ਤੇਦਾਰਾਂ ਨੇ ਆਉਣਾ ਮੇਰੇ ਬੇਟੇ ਨੂੰ ਵੇਖਣ, ਵੀ ਮੈਂ ਕਿਵੇਂ ਆ ਜਾਂ? ਉਹ ਕਹਿੰਦਾ ਵੀ ਚੱਲ ਕੋਈ ਨਾ, ਵੀ ਜਦੋਂ ਹੁਣ ਡੈਡੀ ਇੰਨੇ ਬਿਮਾਰ ਆ ਤੈਨੂੰ ਆਉਣਾ ਹੀ ਪਊਗਾ। ਤੇ ਰਮਨ ਆਪਣੇ ਘਰ ਵਾਲੇ ਨਾਲ ਗੱਲ ਕਰਦੀ ਆ, ਉਹ ਕਹਿੰਦਾ ਵੀ ਦੇਖ ਤੈਨੂੰ ਜਾਣਾ ਪਊਗਾ, ਵੀ ਅੱਜ ਤਾਂ ਉਹਨਾਂ ਨੇ ਸਿਰਫ ਘਰ-ਬਾਰ ਦੇਖਣ ਆਉਣਾ ਤੇ ਗੱਲ ਹੀ ਕਰਨੀ ਆ, ਵੀ ਵੈਸੇ ਵੀ ਹਨਾ ਗੱਲ ਤਾਂ ਬੰਦੇ ਨੇ ਬੰਦਿਆਂ ਨਾਲ ਹੀ ਕਰਨੀ ਆ, ਵੀ ਤੂੰ ਜਾ ਆ। ਚਲੋ ਰਮਨ ਕੰਮ ਧੰਦਾ ਨਿਬੇੜ ਕੇ ਆਪਣੇ ਪੇਕੇ ਘਰ ਚਲੀ ਜਾਂਦੀ ਆ। ਉਸ ਤੋਂ ਬਾਅਦ ਕੁੜੀ ਦਾ ਪਿਓ ਆ ਜਿਹੜਾ ਉਹ ਘਰ-ਬਾਰ ਦੇਖਣ ਆ ਜਾਂਦਾ। ਉਹਨੂੰ ਰਮਨ ਦਾ ਬੇਟਾ ਪਸੰਦ ਆ ਜਾਂਦਾ ਤੇ ਉਹ ਕਹਿੰਦਾ ਵੀ ਤੁਸੀਂ ਕੁੜੀ ਦੇਖ ਆਇਓ। ਤੇ ਚਲੋ ਰਮਨ ਦੇ ਜਿਹੜੇ ਹਸਬੈਂਡ ਨੇ, ਦੂਸਰੇ ਹਸਬੈਂਡ, ਉਹ ਕਹਿੰਦੇ ਵੀ ਠੀਕ ਹੈ। ਚਲੋ ਦਿਨ ਤੈਅ ਕਰ ਲੈਂਦੇ ਆ, ਬੁੱਧਵਾਰ ਦਾ ਦਿਨ ਰੱਖ ਲੈਂਦੇ ਆ। ਸ਼ਾਮ ਨੂੰ ਜਦੋਂ ਰਮਨ ਆਉਂਦੀ ਆ ਤਾਂ ਉਹਦੇ ਘਰ ਵਾਲਾ ਉਹਨੂੰ ਸਾਰੀ ਗੱਲ ਦੱਸਦਾ ਤੇ ਕਹਿੰਦਾ ਕਿ ਬੁੱਧਵਾਰ ਨੂੰ ਆਪਾਂ ਕੁੜੀ ਵੇਖਣ ਜਾਣਾ। ਰਮਨ ਬਹੁਤ ਖੁਸ਼ ਹੁੰਦੀ ਆ ਤੇ ਉਹ ਸਾਰੀ ਤਿਆਰੀ ਆ ਜਿਹੜੀ ਕਰ ਲੈਂਦੀ ਆ। ਉਹ ਕਹਿੰਦੀ ਆ ਕਿ ਜੇ ਆਪਣੇ ਕੁੜੀ ਪਸੰਦ ਆ ਗਈ ਵੀ ਆਪਾਂ ਸ਼ਗਨ ਹੀ ਕਰ ਆਵਾਂਗੇ। ਤੇ ਚਲੋ ਦੋਨੇ ਧਿਰਾਂ ਹਨਾ ਖੁਸ਼ ਹੁੰਦੀਆਂ, ਉਧਰੋਂ ਕੁੜੀ ਵਾਲੇ ਖੁਸ਼ ਹੁੰਦੇ ਆ। ਬੁੱਧਵਾਰ ਦਾ ਦਿਨ ਆ ਜਾਂਦਾ। ਰਮਨ ਤੇ ਉਹਦੇ ਘਰ ਵਾਲਾ ਤੇ ਉਹਨਾਂ ਦਾ ਬੇਟਾ ਜਿਹੜਾ ਤਿਆਰ ਹੋ ਕੇ ਗੱਡੀ ਦੇ ਵਿੱਚ ਬਹਿ ਕੇ ਉਹ ਚਲੇ ਜਾਂਦੇ ਨੇ। ਗੁਰੂ ਘਰ ਜਾਣਾ ਹੁੰਦਾ ਕਿਸੇ। ਜਦੋਂ ਉਹ ਗੁਰੂ ਘਰ ਜਾਂਦੇ ਆ ਤਾਂ ਉਹ ਵੇਖਦੇ ਆ ਕਿ ਕੁੜੀ ਵਾਲੇ ਪਹਿਲਾਂ ਹੀ ਆਏ ਹੁੰਦੇ ਆ ਤੇ ਰਮਨ ਨੂੰ ਉੱਥੇ ਜਾ ਕੇ ਪਤਾ ਲੱਗਦਾ ਵੀ ਕੁੜੀ ਦੀ ਮਾਂ ਜਿਹੜੀ ਹੈ ਨਹੀਂ ਤੇ ਕੁੜੀ ਦੇ ਦਾਦਾ ਦਾਦੀ ਵੀ ਹੈ ਨਹੀਂ, ਕੁੜੀ ਦਾ ਬਸ ਪਿਓ ਹੀ ਆ ਇਕੱਲਾ। ਚਲੋ ਉਹ ਵੇਖਦੀ ਆ ਹਨਾ, ਕੁੜੀ ਵਧੀਆ ਹੁੰਦੀ ਆ, ਸੋਹਣੀ ਕੁੜੀ ਹੁੰਦੀ ਆ। ਤੇ ਜਦੋਂ ਰਮਨ ਜਾ ਕੇ ਕੁੜੀ ਨੂੰ ਵੇਖਦੀ ਆ, ਉਹਨਾਂ ਮਨ ਦੇ ਵਿੱਚ ਉਹਨੂੰ ਉਦਾਸੀ ਜਿਹੀ ਆ ਜਾਂਦੀ ਆ ਤੇ ਉਹ ਐਂ ਲੱਗਦਾ ਵੀ ਕੁੜੀ ਕਿਤੇ ਦੇਖੀ ਲੱਗਦੀ ਆ। ਤੇ ਉਹਦਾ ਬੇਟਾ ਉਹਨੂੰ ਕਹਿੰਦਾ ਵੀ ਮੰਮੀ ਤੁਹਾਨੂੰ ਕੀ ਹੋ ਗਿਆ, ਵੀ ਤੁਸੀਂ ਐਂ ਕਾਹਤੋਂ ਹੋ ਗਏ, ਵੀ ਕੀ ਤੁਹਾਨੂੰ ਕੁੜੀ ਪਸੰਦ ਨਹੀਂ? ਕਹਿੰਦੀ ਨਹੀਂ ਪੁੱਤ, ਕੁੜੀ ਪਸੰਦ ਦੀ ਗੱਲ ਨਹੀਂ, ਪਰ ਕੁੜੀ ਮੈਂ ਕਿਤੇ ਵੇਖੀ ਆ। ਉਹ ਕਹਿੰਦੇ ਵੀ ਮੰਮੀ ਐਂ ਤਾਂ ਆਪਾਂ ਨੂੰ ਕੋਈ 100 ਮਿਲਦਾ, ਕਈ ਵਾਰੀ ਕਿਸੇ ਦੇ ਚਿਹਰੇ ਮਿਲਦੇ ਵੀ ਹੋ ਸਕਦੇ ਆ, ਵੀ ਦੇਖੀ ਕਿੱਥੇ ਹੋਊ? ਉਹ ਕਹਿੰਦੀ ਵੀ ਮੈਨੂੰ ਨਹੀਂ ਪਤਾ। ਉਹਦੇ ਮਨ ਨੂੰ ਨਾ ਅਜੀਬ ਜਿਹੀ ਬੇਚੈਨੀ ਹੋਣ ਲੱਗੀ। ਤੇ ਚਲੋ ਇਸ ਤੋਂ ਬਾਅਦ ਸ਼ਗਨ ਦੀ ਜਦੋਂ ਤਿਆਰੀ ਹੁੰਦੀ ਆ ਤਾਂ ਕੁੜੀ ਦਾ ਜਿਹੜਾ ਪਿਓ ਹੈਗਾ ਉਹ ਸਾਹਮਣੇ ਆਉਂਦਾ ਤੇ ਰਮਨ ਆ ਜਿਹੜੀ ਉਹ ਕੁੜੀ ਦੇ ਪਿਓ ਨੂੰ ਵੇਖ ਕੇ ਹੈਰਾਨ ਰਹਿ ਜਾਂਦੀ ਆ, ਕਿਉਂਕਿ ਉਹ ਕੋਈ ਹੋਰ ਨਹੀਂ, ਉਹਦੇ ਪਹਿਲੇ ਘਰ ਵਾਲਾ ਹੁੰਦਾ। ਤੇ ਉਹ ਵੇਖ ਕੇ ਉਹਦੀਆਂ ਅੱਖਾਂ ਦੇ ਵਿੱਚ ਪਾਣੀ ਆ ਜਾਂਦਾ ਤੇ ਉਹ ਸੋਚਦੀ ਆ ਵੀ ਮੇਰੇ ਤੋਂ ਕਿੰਨਾ ਵੱਡਾ ਗੁਨਾਹ ਹੋ ਗਿਆ ਸੀ ਵੀ ਆਪਣੀ ਧੀ ਨੂੰ ਹੀ ਮੈਂ ਆਪਣੀ ਨੂੰਹ ਬਣਾ ਕੇ ਸ਼ਗਨ ਪਾਉਣ ਲੱਗੀ ਸੀ। ਉਹ ਆਪਣੇ ਘਰ ਵਾਲੇ ਨੂੰ ਦੇਖ ਕੇ ਆਪਣੇ ਦੂਜੇ ਘਰ ਵਾਲੇ ਨੂੰ ਕਹਿੰਦੀ ਆ ਕਿ ਇਹ ਮੇਰੇ ਪਹਿਲਾਂ ਵਾਲੇ ਘਰ ਵਾਲਾ ਤੇ ਉਹ ਕੁੜੀ ਕੋਈ ਹੋਰ ਨਹੀਂ, ਮੇਰੀ ਧੀ ਆ, ਜਿਹੜੀ ਧੀ ਪਿੱਛੇ ਮੈਂ ਇੰਨਾ ਤੜਫਦੀ ਰਹੀ ਆ। ਉਹ ਭੱਜ ਕੇ ਜਾ ਕੇ ਆਪਣੀ ਧੀ ਨੂੰ ਗਲ ਨਾਲ ਲਾਉਂਦੀ ਆ, ਉਹਦਾ ਮੱਥਾ ਚੁੰਮਦੀ ਆ, ਉਹਨੂੰ ਬਹੁਤ ਪਿਆਰ ਕਰਦੀ ਆ। ਕੁੜੀ ਵੀ ਹੈਰਾਨ ਰਹਿ ਜਾਂਦੀ ਆ ਵੀ ਇਹ ਆਏ ਤਾਂ ਮੈਨੂੰ ਸ਼ਗਨ ਕਰਨਾ ਹਨਾ, ਵੀ ਕਿੰਨਾ ਪਿਆਰ ਕਰਦੇ ਆ। ਤੇ ਉਹ ਕੁੜੀ ਨੂੰ ਜਦੋਂ ਗਲ ਲਾ ਕੇ ਕਹਿੰਦੀ ਆ ਕਿ ਧੀਏ, ਪਰਮਾਤਮਾ ਜੋ ਕਰਦਾ ਚੰਗੇ ਲਈ ਕਰਦਾ, ਵੀ ਮੇਰੇ ਤੋਂ ਬਹੁਤ ਵੱਡਾ ਗੁਨਾਹ ਹੁੰਦਾ ਹੁੰਦਾ ਬਚ ਗਿਆ। ਤੇ ਜਿਹੜਾ ਉਹਦੇ ਪਹਿਲਾਂ ਵਾਲੇ ਘਰ ਵਾਲਾ ਹੁੰਦਾ ਉਹ ਅੱਖਾਂ ਦੇ ਵਿੱਚ ਹੰਝੂ ਲੈ ਕੇ ਬਾਹਰ ਨੂੰ ਨਿਕਲ ਜਾਂਦਾ। ਮਾਹੌਲ ਕੀ ਸੀ ਤੇ ਕੀ ਬਣ ਗਿਆ, ਕਿਉਂਕਿ ਹੁਣ ਕੋਈ ਬਾਹਲੇ ਰਿਸ਼ਤੇਦਾਰਾਂ ਨੂੰ ਤਾਂ ਉਹ ਲੈ ਕੇ ਨਹੀਂ ਆਏ ਸੀ। ਤਾਂ ਫਿਰ ਰਮਨ ਦੇ ਘਰ ਵਾਲਾ ਜਿਹੜਾ ਦੂਸਰਾ ਘਰ ਵਾਲਾ ਹੁੰਦਾ ਤੇ ਉਹਦਾ ਬੇਟਾ ਉਹਨੂੰ ਚੁੱਪ ਕਰਾਉਂਦੇ ਆ ਤੇ ਉਹਨੂੰ ਕਹਿੰਦੇ ਆ ਵੀ ਕੋਈ ਗੱਲ ਨਹੀਂ ਮੰਮੀ, ਹਜੇ ਕਿਹੜਾ ਕੁਛ ਹੋਇਆ। ਉਸ ਤੋਂ ਬਾਅਦ ਚਲੋ ਉਹਦੇ ਜਿਹੜਾ ਕੁੜੀ ਆ ਉਹਦੇ ਪਿਓ ਨੂੰ ਬੁਲਾਇਆ ਜਾਂਦਾ ਤੇ ਇਹ ਗੱਲ ਹੋ ਜਾਂਦੀ ਆ ਹਨਾ ਵੀ ਚਲੋ ਗਲਤ ਫਹਿਮੀ ਦੇ ਵਿੱਚ ਕੁਛ ਵੀ ਹੋ ਸਕਦਾ। ਤੇ ਫਿਰ ਰਮਨ ਆ ਜਿਹੜੀ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਵੀ ਤੈਨੂੰ ਹੁਣ ਕਿਵੇਂ ਲੱਗ ਰਿਹਾ, ਵੀ ਨਾਲੇ ਤੂੰ ਤਾਂ ਅਮੀਰ ਸੀ, ਤੇਰੇ ਕੋਲੇ ਤਾਂ 8-10 ਕਿੱਲੇ ਜ਼ਮੀਨ ਦੀ ਸੀ, ਵੀ ਅੱਜ ਤੈਨੂੰ ਆਪਣੀ ਧੀ ਦਾ ਸੌਦਾ ਕਿਉਂ ਕਰਨਾ ਪੈ ਰਿਹਾ? ਤਾਂ ਫਿਰ ਉਹ ਦੱਸਦਾ ਕਿ ਰਮਨ, ਤੇਰੇ ਨਾਲ ਹੀ ਉਸ ਘਰ ਦੇ ਵਿੱਚ ਬਰਕਤ ਸੀ, ਮੈਂ ਤੈਨੂੰ ਸਮਝ ਨਹੀਂ ਸਕਿਆ। ਤੇਰੇ ਜਾਣ ਬਾਅਦ ਮੈਂ ਦਿਨ ਰਾਤ ਇੱਕ ਕਰਕੇ ਸ਼ਰਾਬ ਪੀਤੀ ਤੇ ਮੈਂ ਸਾਰੀ ਜ਼ਮੀਨ ਜਾਇਦਾਦ ਵੇਚਤੀ। ਮੰਮੀ ਨੂੰ ਕੈਂਸਰ ਹੋ ਗਿਆ ਤੇ ਕੁਛ ਪੈਸੇ ਸੀ ਜਿਹੜੇ ਉਹ ਮੰਮੀ ਤੇ ਲੱਗ ਗਏ, ਉਹਦੀ ਮੌਤ ਹੋ ਗਈ। ਤੇ ਮੇਰੀ ਧੀ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਸੀ, ਕੰਮਾਂ ਦੇ ਵਿੱਚ ਵੀ ਤੇਰੇ ਵਾਂਗੂ ਬਿਲਕੁਲ ਸਚਿਆਰੀ ਸੀ। ਹੁਣ ਇਹਨੇ ਆਈਲੈਟਸ ਕਰ ਲਿਆ ਤੇ ਮੈਂ ਚਾਹੁੰਦਾ ਸੀ ਕਿ ਇਹਦਾ ਭਵਿੱਖ ਰੁਲੇ ਨਾ, ਕਿਉਂਕਿ ਇਹ ਮਾਂ ਬਿਨਾਂ ਪਲੀ ਸੀ ਤੇ ਇਹ ਬਹੁਤ ਉਦਾਸ ਰਹਿੰਦੀ ਸੀ। ਮੈਨੂੰ ਇਹ ਸੀ ਕਿ ਮੈਂ ਇਹਦੀ ਜ਼ਿੰਦਗੀ, ਇਹਦਾ ਫਿਊਚਰ ਵਧੀਆ ਬਣਾਵਾਂ, ਇਹਨੂੰ ਸੁਪਨੇ ਦੇ ਜਿਹੜੇ ਇਹਨੇ ਸੁਪਨੇ ਵੇਖੇ ਆ ਉਹਨਾਂ ਨੂੰ ਖੰਭ ਲਾਵਾਂ ਤੇ ਇਹ ਆਪਣੀ ਜ਼ਿੰਦਗੀ ਆਪਣੀ ਮਰਜ਼ੀ ਨਾਲ ਜਿਉਵੇ, ਪਰ ਮੇਰੇ ਕੋਲ ਪੈਸਾ ਹੈ ਨਹੀਂ। ਤਾਂ ਰਮਨ ਕਹਿੰਦੀ ਕਿ ਮੈਂ ਤੁਹਾਨੂੰ ਇਸੇ ਕਰਕੇ ਟੋਕਦੀ ਹੁੰਦੀ ਸੀ ਵੀ ਤੁਸੀਂ ਮੇਰੀ ਕੁੱਟਮਾਰ ਕਰਦੇ ਸੀ।
ਤੇ ਰਮਨ ਦੇ ਦੂਜੇ ਘਰ ਵਾਲਾ ਉਹ ਕਹਿੰਦਾ ਵੀ ਤੁਸੀਂ ਕਰਮਾਂ ਵਾਲੇ ਸੀ ਕਿ ਤੁਹਾਡੇ ਘਰ ਲਕਸ਼ਮੀ ਸੀ, ਪਰ ਤੁਸੀਂ ਇਹਨੂੰ ਧੱਕਾ ਦਿੱਤਾ। ਚਲੋ ਜੋ ਵੀ ਹੋਇਆ ਠੀਕ ਹੋਇਆ, ਮੇਰੇ ਘਰ ਦੀ ਗਰੀਬੀ ਇਸ ਔਰਤ ਨੇ ਚੱਕੀ ਆ। ਮੈਂ 2 ਕਿੱਲਿਆਂ ਤੋਂ ਅੱਜ 15 ਕਿੱਲੇ ਜ਼ਮੀਨ ਦੇ ਬਣਾ ਲਏ ਤੇ ਵਧੀਆ ਕੋਠੀ ਪਾ ਲਈ ਆ। ਮੇਰਾ ਪੁੱਤ ਆ ਜਿਹੜਾ ਉਹ ਵਧੀਆ ਲਾਇਕ ਆ, ਇਹਨੇ ਵਧੀਆ ਪਾਲਿਆ। ਚਲੋ ਠੀਕ ਆ, ਪੜ੍ਹਾਈ ਦੇ ਵਿੱਚ ਉਹ ਇੰਨਾ ਹੁਸ਼ਿਆਰ ਨਹੀਂ, ਪਰ ਉਹ ਮਿਹਨਤੀ ਆ। ਤੇ ਉਸ ਤੋਂ ਬਾਅਦ ਜਿਹੜੀ ਰਮਨ ਆ ਉਹ ਆਪਣੇ ਪਹਿਲਾਂ ਵਾਲੇ ਘਰ ਵਾਲੇ ਨੂੰ ਕਹਿੰਦੀ ਆ ਕਿ ਮੈਂ ਪਹਿਲਾਂ ਵੀ ਇਹੀ ਗੱਲ ਕਹਿੰਦੀ ਹੁੰਦੀ ਸੀ ਕਿ ਮੇਰੀ ਧੀ ਮੈਨੂੰ ਦੇ ਦੇ, ਤੂੰ ਨਹੀਂ ਦਿੱਤੀ, ਪਰ ਕੋਈ ਨਾ, ਚੱਲ ਮੇਰੀ ਧੀ ਆ, ਮੈਂ ਹੁਣ ਮੰਗਦੀ ਆ, ਤੂੰ ਮੈਨੂੰ ਅੱਜ ਤੱਕ ਕੁਛ ਨਹੀਂ ਦਿੱਤਾ ਤੇ ਮੇਰੀ ਝੋਲੀ ਖੈਰ ਪਾ ਦੇ, ਮੈਨੂੰ ਮੇਰੀ ਧੀ ਦੇ ਦੇ। ਉਹ ਝੋਲੀ ਅੱਡ ਲੈਂਦੀ ਆ ਤੇ ਉਹਦੇ ਘਰ ਵਾਲਾ ਕਹਿੰਦਾ ਕਿ ਮੇਰੇ ਲਈ ਇਸ ਤੋਂ ਵੱਧ ਖੁਸ਼ੀ ਦੀ ਗੱਲ ਕੀ ਹੋਊ, ਮੈਂ ਸਾਰੀ ਉਮਰ ਤੇਰਾ ਦਿਲ ਦੁਖਾਇਆ ਤੇ ਮੈਂ ਆਪਣੀ ਧੀ ਨਾਲ ਬੇਇਨਸਾਫੀ ਕੀਤੀ ਆ, ਤੇਰੇ ਨਾਲ ਵੀ ਕੀਤੀ ਆ। ਜੇ ਹੁਣ ਮੈਨੂੰ ਆਪਣੀਆਂ ਗਲਤੀਆਂ ਦਾ ਪਸ਼ਚਾਤਾਪ ਕਰਨ ਦਾ ਮੌਕਾ ਮਿਲਦਾ ਤਾਂ ਮੈਨੂੰ ਹੋਰ ਕੀ ਚਾਹੀਦਾ, ਵੀ ਤੂੰ ਆਪਣੀ ਧੀ ਨਾਲ ਰਹਿ ਸਕਦੀ ਆਂ, ਇਹਨੂੰ ਲਿਜਾ ਸਕਦੀ ਆਂ, ਪਰ ਸ਼ਰਤ ਇੱਕ ਆ ਕਿ ਤੂੰ ਮੈਨੂੰ ਮੇਰੀ ਧੀ ਤੋਂ ਵੱਖ ਨਹੀਂ ਕਰੇਂਗੀ। ਮੇਰਾ ਕੀ ਹੈ, ਮੈਂ ਤਾਂ ਆਪਦੀ ਭੈਣ ਕੋਲੇ ਰਹਿ ਲੂੰ, ਦੋ ਰੋਟੀਆਂ ਹੀ ਖਾਣੀਆਂ, ਪਰ ਜਦੋਂ ਵੀ ਮੇਰਾ ਜੀਅ ਕਰੂਗਾ ਮੈਂ ਆਪਣੀ ਧੀ ਨੂੰ ਮਿਲਣ ਜ਼ਰੂਰ ਆਊਂਗਾ। ਤਾਂ ਰਮਨ ਦੇ ਘਰ ਵਾਲਾ ਜਿਹੜਾ ਕਹਿੰਦਾ, ਉਹ ਕਹਿੰਦਾ ਵੀ ਮੈਨੂੰ ਵੀ ਇਸ ਗੱਲ ਦਾ ਕੋਈ ਇਤਰਾਜ਼ ਨਹੀਂ, ਕਿਉਂਕਿ ਰਮਨ ਆ ਜਿਹੜੀ ਉਹ ਆਪਣੀ ਧੀ ਬਿਨਾਂ ਤੜਫੀ ਆ ਤੇ ਹੁਣ ਮੈਂ ਨਹੀਂ ਚਾਹੁੰਦਾ ਕਿ ਹੁਣ ਵੀ ਉਹ ਆਪਣੀ ਧੀ ਬਿਨਾਂ ਤੜਫੇ। ਠੀਕ ਹੈ, ਜੇ ਆਪਾਂ ਨਾ ਮਿਲਦੇ ਤਾਂ ਵੱਖਰੀ ਗੱਲ ਸੀ, ਪਰ ਹੁਣ ਮੈਂ ਆਪਣੀ ਧੀ ਨੂੰ ਲੈ ਕੇ ਜਾਊਂਗਾ। ਤਾਂ ਜਿਹੜੀ ਰਮਨ ਦੀ ਧੀ ਹੁੰਦੀ ਉਹ ਕਹਿੰਦੀ ਹੈ thank you uncle. ਤਾਂ ਉਹ ਕਹਿੰਦਾ ਕਿ ਮੈਂ ਤੈਨੂੰ ਲੈ ਕੇ ਤਾਂ ਜਾਊਂਗਾ ਪੁੱਤ, ਪਰ ਇੱਕ ਸ਼ਰਤ ਤੇ। ਉਹ ਸੋਚਦੀ ਹੈ ਵੀ ਕੀ ਸ਼ਰਤ? ਉਹ ਕਹਿੰਦਾ ਕਿ ਤੂੰ ਮੈਨੂੰ ਅੰਕਲ ਨਹੀਂ ਡੈਡੀ ਹੀ ਕਹੇਂਗੀ। ਕਹਿੰਦਾ ਕਿ ਤੂੰ ਨੂਰ ਦੀ ਭੈਣ ਆ ਨਾ, ਨੂਰ ਮੈਨੂੰ ਡੈਡੀ ਕਹਿੰਦਾ ਤੇ ਤੂੰ ਵੀ ਮੈਨੂੰ ਡੈਡੀ ਹੀ ਕਹੇਂਗੀ। ਇਹ ਸੁਣ ਕੇ ਰਮਨ ਦੀ ਬੇਟੀ ਹੈ ਜਿਹੜੀ ਉਹ ਹੱਸ ਪੈਂਦੀ ਆ, ਸਾਰਿਆਂ ਦੀਆਂ ਅੱਖਾਂ ਦੇ ਵਿੱਚ ਹੰਝੂ ਵੀ ਹੁੰਦੇ ਆ ਤੇ ਸਾਰੇ ਹੱਸ ਵੀ ਪੈਂਦੇ ਆ। ਤੇ ਰਮਨ ਆ ਜਿਹੜੀ ਉਹ ਆਪਣੀ ਬੇਟੀ ਨੂੰ ਨਾਲ ਲੈ ਕੇ ਆਪਣੇ ਘਰ ਆ ਜਾਂਦੀ ਆ ਤੇ ਉਹਦਾ ਜਿਹੜਾ ਪਾਪਾ ਉਹ ਆਪਣੀ ਭੈਣ ਕੋਲ ਚਲਿਆ ਜਾਂਦਾ, ਕਿਉਂਕਿ ਦਿਹਾੜੀਆਂ ਕਰਨ ਤੇ ਆ ਗਈ ਸੀ, ਉਹਦੀ ਹਾਲਤ ਇਹੋ ਜਿਹੀ ਹੋ ਗਈ ਸੀ ਵੀ ਉਹਨੇ ਸਾਰਾ ਕੁਝ ਵੇਚਤਾ ਸੀ ਸ਼ਰਾਬ ਦੇ ਨਸ਼ੇ ਦੇ ਵਿੱਚ। ਪਰ ਜਿਹੜੀ ਰਮਨ ਦੀ ਬੇਟੀ ਹੁੰਦੀ ਆ ਉਹਨੂੰ ਆਪਣੇ ਪਿਓ ਦਾ ਵੀ ਤਰਸ ਆਉਂਦਾ ਹੁੰਦਾ, ਉਹਨੂੰ ਇਹ ਹੁੰਦਾ ਵੀ ਮੈਂ ਆਪਣੇ ਪਿਓ ਨੂੰ ਵੀ ਛੱਡ ਕੇ ਜਾਵਾਂ। ਤਾਂ ਫਿਰ ਰਮਨ ਆ ਜਿਹੜੀ ਉਹ ਕਹਿੰਦੀ ਆ ਕਿ ਕੋਈ ਨਾ ਪੁੱਤ, ਜਦੋਂ ਤੂੰ ਬੈਂਡ ਲਏ ਆ, ਤੇਰਾ ਸੁਪਨਾ ਬਾਹਰ ਜਾਣ ਦਾ, ਜਦੋਂ ਤੂੰ ਬਾਹਰ ਚਲੀ ਗਈ ਆਪਦੇ ਪਿਓ ਨੂੰ ਉੱਥੇ ਬੁਲਾ ਲਈ। ਠੀਕ ਹੈ, ਅਸੀਂ ਇਕੱਠੇ ਤਾਂ ਨਹੀਂ ਰਹਿ ਸਕਦੇ ਕਿਉਂਕਿ ਇਹਨੇ ਮੈਨੂੰ ਆਪ ਹੀ ਧੱਕਾ ਦਿੱਤਾ ਤੇ ਮੈਂ ਇਹ ਚੀਜ਼ ਆਪਣੇ ਦਿਲ ਦੇ ਵਿੱਚ ਪੈਦਾ ਵੀ ਨਹੀਂ ਕਰਨਾ ਚਾਹੁੰਦੀ ਕਿ ਇਹ ਸਾਡੇ ਨਾਲ ਰਹੇ ਵੀ, ਨਾ ਹੀ ਇਹ ਕੋਈ ਪੋਸੀਬਲ ਆ। ਠੀਕ ਹੈ, ਤੂੰ ਆਪਦੇ ਪਿਓ ਨਾਲ ਰਹਿ ਸਕਦੀ ਆ, ਤੇਰੇ ਲਈ ਤਾਂ ਤੇਰਾ ਪਿਓ ਆ ਉਹ। ਠੀਕ ਹੈ, ਮੇਰੇ ਨਾਲ ਉਹਨੇ ਜੋ ਵੀ ਕੀਤਾ, ਬਾਕੀ ਮੇਰਾ ਵੀ ਦਿਲ ਐਡਾ ਪੱਥਰ ਨਹੀਂ ਹੈਗਾ ਕਿ ਮੈਂ ਪੱਥਰ ਦੀ ਹੋ ਜਾਵਾਂ, ਵੀ ਮੈਂ ਇੰਨੀ ਨਿਰਦਈ ਹੋ ਜਾਵਾਂ ਵੀ ਤੁਹਾਨੂੰ ਪਿਓ ਧੀ ਨੂੰ ਅਲੱਗ ਕਰਾਂ। ਇਹਨੇ ਆਪਾਂ ਨੂੰ ਜਿਉਂਦੇ ਜੀ ਅਲੱਗ ਕਰਤਾ ਸੀ, ਪਰ ਮੇਰੇ 'ਚ ਇਹ ਹਿੰਮਤ ਹੈ ਨਹੀਂ। ਤਾਂ ਉਹਦੀ ਧੀ ਆ ਜਿਹੜੀ ਆਪਣੀ ਮਾਂ ਦਾ thanks ਕਰਦੀ ਆ ਤੇ ਉਹਨਾਂ ਦੇ ਨਾਲ ਚਲੀ ਜਾਂਦੀ ਆ। ਫਿਰ ਰਮਨ ਆਪਣੀ ਬੇਟੀ ਦੀ ਫਾਈਲ ਲਾਉਂਦੀ ਆ ਤੇ 3 ਮਹੀਨੇ ਵਿੱਚ ਹੀ ਉਹਦਾ ਵੀਜ਼ਾ ਆ ਜਾਂਦਾ। ਵੀਜ਼ਾ ਲਵਾ ਕੇ ਉਹ ਬਾਹਰ ਚਲੀ ਜਾਂਦੀ ਆ। ਬਾਹਰ ਜਾ ਕੇ ਉਹ 6 ਮਹੀਨਿਆਂ ਬਾਅਦ ਆਪਣੇ ਮੰਮੀ ਪਾਪਾ ਤੇ ਭਰਾ ਦਾ ਵੀਜ਼ਾ ਵੀ ਲਗਵਾ ਲੈਂਦੀ ਆ, ਵਿਜ਼ਟਰ ਵੀਜ਼ਾ।
ਚਲੋ ਨੂਰ ਆ ਜਿਹੜਾ ਉਹ ਵੀ ਆਪਣੀ ਭੈਣ ਦੇ ਪਿੱਛੇ ਬਾਹਰ ਚਲਿਆ ਜਾਂਦਾ। ਫਿਰ ਉਸ ਤੋਂ ਬਾਅਦ ਰਮਨ ਕਹਿੰਦੀ ਹੈ ਕਿ ਬੇਟਾ, ਅਸੀਂ ਇੱਥੇ ਹੀ ਠੀਕ ਹਾਂ ਪਤੀ ਪਤਨੀ, ਪਰ ਤੂੰ ਆਪਣੇ ਪਿਓ ਦਾ ਵੀਜ਼ਾ ਲਗਵਾ ਲਾ, ਉਹਨੂੰ ਆਪਣੇ ਕੋਲ ਬੁਲਾ ਲਾ, ਕਿਉਂਕਿ ਉਹਨੇ ਸਾਰੀ ਉਮਰ ਇਸ ਤਰ੍ਹਾਂ ਹਨਾ ਆਪਣੀ ਜ਼ਿੰਦਗੀ ਖਰਾਬ ਕੀਤੀ ਆ, ਪਰ ਹੁਣ ਉਹਨੂੰ ਤੂੰ ਇਕੱਲੇ ਨੂੰ ਨਾ ਛੱਡ, ਵੀ ਨਾਲੇ ਚਲੋ ਤੁਹਾਡੇ ਕੋਲ ਰਹੂਗਾ ਹਨਾ, ਵੀ ਤੁਹਾਡਾ ਵੀ ਜੀਅ ਲੱਗਿਆ ਰਹੂਗਾ। ਤੇ ਫਿਰ ਰਮਨ ਦੀ ਬੇਟੀ ਹੈ ਜਿਹੜੀ ਉਹ ਆਪਣੇ ਪਿਓ ਦਾ ਵੀਜ਼ਾ ਲਗਵਾਉਂਦੀ ਆ ਤੇ ਉਹਦਾ ਪਿਓ ਆ ਜਿਹੜਾ ਉਹ ਉਹਨਾਂ ਕੋਲ ਬਾਹਰ ਚਲਿਆ ਜਾਂਦਾ। ਉਹ ਇੱਕ ਸਾਲ ਲਾ ਕੇ ਆਉਂਦਾ ਤੇ ਫਿਰ ਵਾਪਸ ਆਉਂਦਾ। ਆ ਕੇ ਉਹਦੀ ਹਾਲਤ ਆ ਜਿਹੜੀ ਉਹ ਖਰਾਬ ਹੋ ਜਾਂਦੀ ਆ, ਕਿਉਂਕਿ ਉਹਨੇ ਇੰਨੀ ਜ਼ਿਆਦਾ ਸ਼ਰਾਬ ਪੀਤੀ ਸੀ, ਉਹਦੇ ਲੀਵਰ ਦੇ ਵਿੱਚ ਪ੍ਰੋਬਲਮ ਆਉਂਦੀ ਆ ਤੇ 2 ਕੁ ਮਹੀਨਿਆਂ ਦੇ ਵਿੱਚ ਹੀ ਉਹਦੀ ਮੌਤ ਹੋ ਜਾਂਦੀ ਆ। ਉਸ ਤੋਂ ਬਾਅਦ ਰਮਨ ਤੇ ਉਹਦੀ ਧੀ ਬਹੁਤ ਰੋਂਦੀਆਂ ਤੇ ਰਮਨ ਇਸ ਗੱਲ ਦਾ ਵੀ ਪਛਤਾਵਾ ਕਰਦੀ ਆ ਕਿ ਇਸ ਬੰਦੇ ਦੇ ਕਰਕੇ ਅੱਜ ਮੈਂ ਦੋਹਰੀ ਜ਼ਿੰਦਗੀ ਜਿਉਣ ਲਈ ਮਜਬੂਰ ਸੀ, ਪਰ ਉਹਦੇ ਮਨ ਤੋਂ ਬਹੁਤ ਵੱਡਾ ਬੋਝ ਆ ਜਿਹੜਾ ਲਹਿ ਜਾਂਦਾ, ਕਿਉਂਕਿ ਪਹਿਲਾਂ ਉਹਨੂੰ ਵੀ ਇਸ ਤਰ੍ਹਾਂ ਔਖਾ ਲੱਗਦਾ ਸੀ ਆਪਦੀ ਧੀ ਨੂੰ ਦੋ ਭਾਗਾਂ ਦੇ ਵਿੱਚ ਵੰਡਣਾ, ਕਿਉਂਕਿ ਧੀ ਪਿਓ ਦਾ ਵੀ ਕਰਦੀ ਸੀ, ਮਾਂ ਦਾ ਵੀ ਕਰਦੀ ਸੀ। ਹੁਣ ਉਹਨੂੰ ਇਸ ਗੱਲ ਦੀ ਚਿੰਤਾ ਮੁੱਕ ਗਈ ਸੀ ਕਿ ਮੇਰੀ ਬੇਟੀ ਦੇ ਦਿਮਾਗ ਤੇ ਇਹ ਬੋਝ ਨਹੀਂ ਰਹੂ ਕਿ ਮੇਰਾ ਪਿਓ ਇਕੱਲਾ ਰਹਿੰਦਾ, ਕਿਉਂਕਿ ਉਹ ਇਸ ਦੁਨੀਆ ਤੋਂ ਜਾ ਚੁੱਕਿਆ ਸੀ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵਧੀਆ ਲੱਗੀ ਤਾਂ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।